ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਅਸੀਂ ਆਪ ਜੀ ਦਾ ਸਵਾਗਤ ਕਰਦੇ ਹਾਂ। ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ ਜਦੋਂ ਸਹੁੰ ਚੁੱਕੀ ਆ, ਉਹਨੇ ਕੁਝ ਐਲਾਨ ਕੀਤੇ ਆ, ਜਿਹੜੇ ਐਲਾਨ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਆ। ਅਸੀਂ ਸਮਝਦੇ ਹਾਂ ਵੀ ਇਹ ਡਿਕਟੇਟਰਾਨਾ ਜਿਹੜੀ ਆ ਕਾਰਵਾਈ ਆ, ਜਦੋਂ ਤੁਸੀਂ ਇਸ ਢੰਗ ਦੇ ਨਾਲ ਸਹੁੰ ਚੁੱਕਦੇ ਸਾਰ ਹੀ ਐਲਾਨ ਕਰਦੇ ਹੋ। ਪਹਿਲਾ ਜਿਹੜਾ ਵਿਸ਼ਾ ਜਿਹੜਾ ਨਰ ਤੇ ਮਾਦਾ ਦੇ ਸਵਾਲ ਦੇ ਉੱਤੇ ਉਹਨੇ ਕਿਹਾ ਆ ਵੀ ਦੋ ਹੀ ਜੈਂਡਰ ਹੋਣੇ ਚਾਹੀਦੇ ਆ, ਤੀਜੇ ਲਈ ਕੋਈ ਜਗ੍ਹਾ ਨਹੀਂ ਹੋਣੀ ਚਾਹੀਦੀ। ਉੱਥੋਂ ਦੀ ਇੱਕ ਚਰਚ ਦੇ ਬਿਸ਼ਪ ਨੇ ਵੀ ਇਹਦੀ ਆਲੋਚਨਾ ਕੀਤੀ ਆ, ਪਰ ਟਰੰਪ ਸਾਹਿਬ ਐਂ ਸਮਝਦੇ ਆ ਵੀ ਮੈਨੂੰ ਕਿਸੇ ਦੀ ਕੋਈ ਪਰਵਾਹ ਨਹੀਂ, ਉਹਨਾਂ ਲੋਕਾਂ ਦਾ ਕੋਈ ਕਸੂਰ ਨਹੀਂ ਜਿਹੜੇ ਤੀਜੇ ਜੈਂਡਰ ਦੇ ਨਾਮ ਨਾਲ ਜਾਣੇ ਜਾਂਦੇ ਆ। ਦੂਜੇ ਪਾਸੇ ਅਸੀਂ ਦੇਖਦੇ ਹਾਂ ਜਿਹੜਾ ਟਰੰਪ ਨੇ ਇੱਕ ਹੋਰ ਬਿਆਨ ਦਿੱਤਾ ਵੀ ਇੱਥੇ ਜਨਮ ਦੇ ਆਧਾਰ ਦੇ ਉੱਤੇ ਤੁਸੀਂ ਅਮਰੀਕਾ ਦੇ ਨਾਗਰਿਕ ਨਹੀਂ ਬਣ ਸਕਦੇ। ਉਸ ਵੇਲੇ ਬਣ ਸਕਦੇ ਹੋ ਜਦੋਂ ਕਿ ਤੁਹਾਡੇ ਮਾਂ-ਬਾਪ ਦੋਨੋਂ ਹੀ ਕਾਨੂੰਨੀ ਤੌਰ ਦੇ ਉੱਤੇ ਨਾਗਰਿਕ ਹੋਣ। ਉਹਦੇ ਨਾਲ ਕੀ ਹੋਇਆ ਵੀ ਉੱਥੋਂ ਦੀਆਂ ਲੋਕਾਂ ਦੇ ਵਿੱਚ ਜਿਹੜੀਆਂ ਚਿੰਤਾਵਾਂ ਜਿਹੜੀਆਂ ਵੱਧ ਗਈਆਂ, ਲੋਕ ਜਿਹੜੇ ਆ ਉਹ ਹਸਪਤਾਲਾਂ ਦੇ ਨਾਲ ਸੰਪਰਕ ਕਰਨ ਲੱਗ ਪਏ ਤਾਂ ਜੋ ਬੱਚੇ ਜਿਹੜੇ ਆ ਵੀਹ ਫਰਵਰੀ ਤੋਂ ਪਹਿਲਾਂ ਪਹਿਲਾਂ ਪੈਦਾ ਕੀਤੇ ਜਾ ਸਕਣ, ਜਿੱਥੇ ਵੀ ਕਿਤੇ ਕੋਈ ਸੰਭਵ ਹੋ ਸਕੇ ਉਹਦੇ ਲਈ ਯਤਨ ਜਿਹੜੇ ਆ ਕੀਤੇ ਜਾ ਰਹੇ ਆ। ਅਖਬਾਰੀ ਰਿਪੋਰਟਾਂ ਦੱਸਦੀਆਂ ਨੇ ਵੀ ਹਸਪਤਾਲਾਂ ਦੇ ਵਿੱਚ ਅਚਾਨਕ ਜਿਹੜੀ ਆ ਭੀੜ ਲੱਗਣੀ ਸ਼ੁਰੂ ਹੋ ਗਈ ਆ। ਹੁਣੇ ਹੀ ਇੱਕ ਅਦਾਲਤ ਨੇ ਫੈਸਲਾ ਦਿੱਤਾ ਹੈ ਕਿ ਪੰਦਰਾਂ ਦਿਨ ਵਾਸਤੇ ਜਿਹੜੀ ਸਟੇ ਦੇ ਦਿੱਤੀ ਗਈ ਹੈ ਇਸ ਫੈਸਲੇ ਲਈ। ਹਾਲਾਂਕਿ ਇਹ ਕਿਹਾ ਜਾਂਦਾ ਸੀਗਾ ਵੀ ਜੇ ਇਹ ਕਾਨੂੰਨ ਕੋਈ ਵੀ ਜਿਹੜੇ ਟਰੰਪ ਨੇ ਕਹੇ ਆ, ਐਲਾਨੇ ਆ, ਇਹ ਕਾਨੂੰਨ ਪਾਸ ਕਰਨ ਵਾਸਤੇ ਉੱਥੋਂ ਦੀ ਸੰਸਦ ਦੇ ਦੋਨੋਂ ਸਦਨਾਂ ਦੀ ਦੋ ਬਟਾ ਤਿੰਨ ਜਿਹੜੀ ਮਨਜ਼ੂਰੀ ਲੈਣੀ ਲਾਜ਼ਮੀ ਆ। ਪਰ ਆਪਾਂ ਨੂੰ ਪਤਾ ਵੀ ਜਿਹੜੇ ਹਾਕਮ ਹੈ ਇਸ ਕਿਸਮ ਦੇ ਆ, ਜਿਹੜੇ ਡਿਕਟੇਟਰਾਨਾ ਫੈਸਲੇ ਕਰਦੇ ਆ, ਜਿਹੜੇ ਕਹਿੰਦੇ ਆ ਅਮਰੀਕਨ ਫਸਟ, ਤੇ ਹੁਣ ਇੱਥੇ ਦਾ ਅਮਰੀਕਾ ਵਾਸਤੇ ਜਿਹੜਾ ਸੁਨਹਿਰੀ ਕਾਲ ਜਿਹੜਾ ਸ਼ੁਰੂ ਹੋ ਗਿਆ। ਸਾਡੇ ਦੇਸ਼ ਦੇ ਵਿੱਚ ਮੋਦੀ ਸਾਹਿਬ ਵੀ ਅਜਿਹਾ ਹੀ ਐਲਾਨ ਕਰਦੇ ਆ ਵੀ ਇੱਥੇ ਅੰਮ੍ਰਿਤ ਕਾਲ ਚੱਲਦਾ, ਲੋਕਾਂ ਦਾ ਹਾਲ ਜਿਹੋ ਜਿਹਾ ਮਰਜ਼ੀ ਰਵੇ, ਇਹਨਾਂ ਦਾ ਆਪਣਾ ਅੰਮ੍ਰਿਤ ਕਾਲ ਤੇ ਗੋਲਡਨ ਪੀਰੀਅਡ ਜਿਹੜਾ ਆ ਉਹ ਤੇ ਇਹਨਾਂ ਦਾ ਆਪਣਾ ਸ਼ੁਰੂ ਹੋ ਹੀ ਜਾਂਦਾ। ਲੋਕਾਂ ਨੂੰ ਇਹ ਇਸ ਕਹਿ ਕਹਿ ਕੇ ਅਜਿਹੀਆਂ ਗੱਲਾਂ ਕਰ ਕਰਕੇ ਜ਼ਰੂਰ ਭਰਮਾਉਣ ਦੇ ਵਿੱਚ ਜ਼ਰੂਰ ਕਾਮਯਾਬ ਹੋ ਜਾਂਦੇ ਆ। ਇਹਨਾਂ ਦੇ ਅੰਦਰ ਜਿਹੜੀਆਂ ਅਸਲ 'ਚ ਰੁਚੀਆਂ ਜਿਹੜੀਆਂ ਆ ਉਹ ਤਾਨਾਸ਼ਾਹੀ ਰੁਚੀਆਂ ਕਿਤੇ ਨਾ ਕਿਤੇ ਲੁਕੀਆਂ ਹੁੰਦੀਆਂ।
ਅਗਲੀ ਗੱਲ ਜਿਹੜੀ ਅਸੀਂ ਕਹਿਣਾ ਚਾਹੁੰਦੇ ਹਾਂ, ਬੰਬੇ ਦੀ ਹਾਈ ਕੋਰਟ ਨੇ ਇੱਕ ਫੈਸਲਾ ਦਿੱਤਾ ਈਡੀ ਦੇ ਖਿਲਾਫ, ਜਿਹਦੇ ਵਿੱਚ ਇੱਕ ਬਿਲਡਰ ਤੇ ਇੱਕ ਜਿਹੜਾ ਗਾਹਕ ਆ, ਉਹਨਾਂ ਦਾ ਕੋਈ ਇੱਕ ਫੈਸਲਾ ਜਿਹੜਾ ਆ, ਉਹਦੇ ਤੇ ਉਹਨਾਂ ਨੇ ਟਿੱਪਣੀ ਵੀ ਨਾਲ ਕੀਤੀ ਹੈ। ਇੱਕ ਲੱਖ ਰੁਪਈਏ ਦਾ ਜੁਰਮਾਨਾ ਲਾਇਆ ਈਡੀ ਨੂੰ ਵੀ ਇਹ ਅਦਾਲਤ ਦੀ ਲਾਇਬ੍ਰੇਰੀ ਦੇ ਵਿੱਚ ਪੈਸੇ ਜਿਹੜੇ ਜਮ੍ਹਾਂ ਕਰਵਾਏ ਜਾਣ, ਉਹਦੇ ਲਈ ਜਮ੍ਹਾਂ ਕਰਵਾਏ ਜਾਣ। ਇਹ ਮਸਲਾ ਜਿਹੜਾ ਆ ਉਸ ਵੇਲੇ ਸਾਹਮਣੇ ਆਇਆ ਜਦੋਂ ਅਦਾਲਤ ਦੇ ਜੱਜ ਨੇ, ਮਾਨਯੋਗ ਜੱਜ ਨੇ ਕਿਹਾ, ਜਸਟਿਸ ਮਿਲਿੰਦ ਜਾਦਵ ਨੇ ਕਿਹਾ ਕਿ ਈਡੀ ਨੂੰ ਆਪਣੇ ਵਿਵੇਕ ਦਾ ਵੀ ਕੰਮ ਲੈਣਾ ਚਾਹੀਦਾ, ਵਿਵੇਕ ਤੋਂ ਕੰਮ ਲੈਣਾ ਚਾਹੀਦਾ, ਉਹਨੂੰ ਵੀ ਸੋਚਣਾ ਚਾਹੀਦਾ ਵੀ ਕੀ ਫੈਸਲਾ ਗਲਤ ਹੈ, ਕੀ ਠੀਕ ਹੈ। ਜੇ ਬਿਲਡਰ ਤੇ ਗਾਹਕ ਦੀ ਆਪਸ ਵਿੱਚ ਕੋਈ ਮਸਲੇ ਕੋਈ ਖੜ੍ਹੇ ਹੋ ਜਾਂਦੇ ਆ ਤਾਂ ਉਹਨੂੰ ਇਸ ਗੱਲ ਲਈ ਉਲਝਾ ਲਿਆ ਜਾਵੇ ਵੀ ਇਹਦੇ ਵਿੱਚ ਜਿਹੜੇ ਪੈਸਿਆਂ ਦਾ ਲੈਣ ਦੇਣ ਜਿਹੜਾ ਵਿਦੇਸ਼ ਦੇ ਵਿੱਚੋਂ ਆਏ ਪੈਸਿਆਂ ਦਾ ਜਿਹੜਾ ਲੈਣ ਦੇਣ ਹੋ ਰਿਹਾ। ਹਾਲਾਂਕਿ ਆਪਾਂ ਇਹ ਸਮਝਦੇ ਹਾਂ ਵੀ ਅਦਾਲਤਾਂ ਜਿਹੜੀਆਂ ਜਮਾਤੀ ਤੌਰ ਤੇ ਉਹਦੀਆਂ ਹੀ ਪ੍ਰਤੀਕ ਹੁੰਦੀਆਂ ਜਿਸ ਧਿਰ ਦੀ ਸੱਤਾ ਹੋਵੇ, ਪਰ ਫਿਰ ਵੀ ਇੱਕ ਫੈਸਲਾ ਜਿਹੜਾ ਈਡੀ ਦੇ ਖਿਲਾਫ ਜਿਹੜਾ ਆ ਉਹ ਆਇਆ, ਇਹਨੂੰ ਅਸੀਂ ਸਵਾਗਤਯੋਗ ਕਦਮ ਹੀ ਕਹਾਂਗੇ। ਅਗਲਾ ਮਸਲਾ ਜਿਹੜਾ ਆਪਾਂ ਲੈਣਾ ਚਾਹਾਂਗੇ ਉਹ ਹੈ ਦਿੱਲੀ ਦੀਆਂ ਚੋਣਾਂ ਦਾ। ਦਿੱਲੀ ਦੀਆਂ ਚੋਣਾਂ ਦੇ ਵਿੱਚ ਆਪ, ਭਾਜਪਾ ਤੇ ਕਾਂਗਰਸ ਤਿੰਨਾਂ ਦੀ ਪ੍ਰਮੁੱਖ ਤੌਰ ਤੇ ਆਪਸ ਵਿੱਚ ਜਿਹੜੀ ਆ ਲੜਾਈ ਜਿਹੜੀ ਚੱਲ ਰਹੀ ਆ, ਸੰਘਰਸ਼ ਜਿਹੜਾ ਉਹਨਾਂ ਦਾ ਆਪਸ ਵਿੱਚ ਚੱਲ ਰਿਹਾ, ਉਹਦੇ ਵਿੱਚ ਲਾਰੇ ਬਹੁਤ ਵੱਡੇ ਵੱਡੇ ਲਾਏ ਜਾ ਰਹੇ ਆ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਹੋ ਜਿਹੇ ਫੈਸਲਿਆਂ ਨੂੰ ਰਿਓੜੀਆਂ ਕਹਿ ਕੇ ਸੱਦਦੇ ਆ, ਜਿਹੜੀਆਂ ਲਾਰਿਆਂ ਦੇ ਰੂਪ ਦੇ ਵਿੱਚ ਅਸੀਂ ਦੇਖਦੇ ਆ ਰਹੇ ਹਾਂ। ਉਹ ਲਾਰੇ ਕਿਸ ਕਿਸਮ ਦੇ ਆ, ਆਪਾਂ ਇੱਥੇ ਪੰਜਾਬ ਦੇ ਵਿੱਚ ਵੀ ਦੇਖਦੇ ਆਏ ਆ ਰਹੇ ਹਾਂ। ਪੰਜਾਬ ਦੇ ਵਿੱਚ ਵੀ ਔਰਤਾਂ ਦੇ ਨਾਲ ਵਾਅਦੇ ਕੀਤੇ ਗਏ ਜਿਹੜੇ ਹਾਲੇ ਤੱਕ ਜਿਹੜੇ ਪੂਰੇ ਨਹੀਂ ਕੀਤੇ ਗਏ। ਇਹ ਵਾਅਦੇ ਜਿਹੜੇ ਆ ਔਰਤਾਂ ਨੂੰ ਪੈਸੇ ਦੇਣ ਦੇ ਰੂਪ ਦੇ ਵਿੱਚ ਸੀਗੇ, ਉਦੋਂ ਫਾਰਮ ਵੀ ਭਰਵਾਏ ਗਏ, ਉਹਨਾਂ ਦੇ ਆਧਾਰ ਤੇ ਲੋਕਾਂ ਨੂੰ ਇੱਕ ਆਸ ਵੀ ਬੱਝੀ ਤੇ ਲੋਕਾਂ ਨੇ ਵੋਟਾਂ ਵੀ ਪਾਈਆਂ। ਇਸੇ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਵੀ ਜਿਹੜਾ ਹੁਣ ਮੌਜੂਦਾ ਸਮੇਂ ਦੇ ਵਿੱਚ ਜੋ ਕੁਝ ਵਾਪਰ ਰਿਹਾ, ਉਹਦੇ ਵਿੱਚ ਕਿਹਾ ਜਾ ਰਿਹਾ ਵੀ ਝੋਲੇ ਭਰ ਭਰ ਕੇ ਜਿਹੜੇ ਆ ਉਹ ਲਾਰਿਆਂ ਦੇ ਦਿੱਤੇ ਜਾ ਰਹੇ ਆ, ਉਹਨਾਂ ਨੂੰ ਕੁਛ ਰੁਪਈਏ ਦੇ ਰੂਪ ਦੇ ਵਿੱਚ ਵੀ ਸੁਗਾਤਾਂ ਦਿੱਤੀਆਂ ਜਾ ਰਹੀਆਂ। ਉਹ ਤੇ ਜਾਂਚ ਦੇ ਵਿਸ਼ੇ ਹੋ ਸਕਦੇ ਆ। ਅਖਬਾਰੀ ਰਿਪੋਰਟਾਂ ਦੇ ਮੁਤਾਬਕ ਜਾਂ ਜਿਹੜੀਆਂ ਚੁੰਝ ਚਰਚਾਵਾਂ ਜਿਹੜੀਆਂ ਚੱਲ ਰਹੀਆਂ ਉਹਦੇ ਮੁਤਾਬਕ ਬਹੁਤ ਸਾਰੇ ਜਿਹੜੇ ਆ ਲਾਰੇ ਵੱਡੇ ਵੱਡੇ ਜਿਹੜੇ ਆ ਲਾਏ ਜਾ ਰਹੇ ਆ ਔਰ ਵੱਡੇ ਵੱਡੇ ਜਿਹੜੇ ਆ ਉਹਨਾਂ ਨੂੰ ਜਿਹੜੇ ਆ ਕਹਿ ਲਓ ਵੀ ਇੱਕ ਕਿਸਮ ਦੇ ਨਾਲ ਸੁਗਾਤਾਂ ਦੇ ਰੂਪ ਦੇ ਵਿੱਚ ਵੀ ਬਹੁਤ ਕੀਤਾ ਜਾ ਰਿਹਾ ਵੀ ਤਾਂ ਜੋ ਵੋਟਰਾਂ ਨੂੰ ਭਰਮਾਇਆ ਜਾ ਸਕੇ, ਵੋਟਰਾਂ ਨੂੰ ਖਰੀਦਿਆ ਜਾ ਸਕੇ। ਖਰੀਦਣ ਤੱਕ ਦੀਆਂ ਜਿਹੜੀਆਂ ਨੌਬਤਾਂ ਜਿਹੜੀਆਂ ਆ ਉਹ ਆਈਆਂ ਪਈਆਂ। ਪਰ ਅਸੀਂ ਜਿਹੜੀ ਟਿੱਪਣੀ ਕਰਨੀ ਚਾਹਾਂਗੇ ਉਹ ਇਹ ਹੈ ਵੀ ਆਪ ਨੇ ਹਜ਼ਾਰ ਰੁਪਏ ਤੋਂ ਰਕਮ ਵਧਾ ਕੇ ਇੱਕੀ ਸੌ ਰੁਪਏ ਕਰ ਦਿੱਤੀ ਆ।
ਇਹਦਾ ਵਾਅਦਾ ਕੀਤਾ ਆ ਵੀ ਅਸੀਂ ਜਦੋਂ ਸਾਡੀ ਅਗਲੀ ਵਾਰ ਸਰਕਾਰ ਬਣੇਗੀ ਤੇ ਇੱਕੀ ਸੌ ਰੁਪਈਆ ਜਿਹੜਾ ਅਸੀਂ ਦਿਆਂਗੇ। ਭਾਜਪਾ ਨੇ ਜਿਹੜਾ ਪੱਚੀ ਸੌ ਰੁਪਏ ਦਾ ਵਾਅਦਾ ਕਰ ਦਿੱਤਾ ਹੈ ਤੇ ਇਹਦੇ ਨਾਲ ਹੀ ਕਾਂਗਰਸ ਨੇ ਵੀ ਪਿਆਰੀ ਦੀਦੀ ਦੇ ਨਾਮ ਦੇ ਨਾਲ ਪੱਚੀ ਸੌ ਰੁਪਏ ਦਾ ਜਿਹੜਾ ਵਾਅਦਾ ਕਰ ਦਿੱਤਾ ਗਿਆ। ਇਹ ਜਿਹੋ ਜਿਹਾ ਹਾਲ ਕੀਤਾ ਜਾ ਰਿਹਾ, ਉਹਦੇ ਵਿੱਚ ਮੁਕਾਬਲੇਬਾਜ਼ੀ ਦੇ ਦੌਰ ਦੇ ਵਿੱਚ ਹੋਰ ਵੀ ਇਹ ਇਕੱਲਾ ਇੱਕ ਨਹੀਂ ਹੈ, ਹੋਰ ਵੀ ਬਹੁਤ ਸਾਰੇ ਜਿਹੜੇ ਲਾਰੇ ਜਿਹੜੇ ਲਾਏ ਜਾ ਰਹੇ ਆ। ਲੋਕਤੰਤਰ ਦਾ ਜਿਹੜਾ ਮਜ਼ਾਕ ਉਡਾਇਆ ਜਾ ਰਿਹਾ, ਇਹ ਮਜ਼ਾਕ ਜਿਹੜਾ ਲੋਕਤੰਤਰ ਦੇ ਨਾਲ ਕੀਤਾ ਜਾ ਰਿਹਾ, ਇਹ ਕਦਰਾਂ ਕੀਮਤਾਂ ਨੂੰ ਨਿਘਾਰ ਵਾਲੇ ਪਾਸੇ ਵੱਲ ਨੂੰ ਤੋਰ ਰਿਹਾ। Ajj Di Gall ਦੇ ਵਿੱਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।